ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ smz news ਦੇਖ ਦਰਸ਼ਕਾਂ ਦਾ ਸਵਾਗਤ ਹੈ। ਰੋਜ਼ ਦੀ ਤਰ੍ਹਾਂ ਇੱਕ ਵਾਰ ਫਿਰ ਹਾਜ਼ਰ ਹਾਂ ਟੌਪ ਵੀਹ ਖਬਰਾਂ ਨੂੰ ਲੈ ਕੇ। ਜਾਣਾਂਗੇ ਦੇਸ਼ ਵਿਦੇਸ਼ ਦਾ ਹਾਲ ਤੇ ਸਭ ਤੋਂ ਪਹਿਲਾਂ ਪਾਉਂਦੇ ਹਾਂ ਨਜ਼ਰ ਮੁੱਖ ਸੁਰਖੀਆਂ ਤੇ।
ਗੰਨਾ ਕਿਸਾਨਾਂ ਨਾਲ ਮੀਟਿੰਗ ਤੋਂ ਬਾਅਦ ਸੀਐਮ ਦਾ ਐਲਾਨ, ਦੇਸ਼ ਭਰ 'ਚ ਸਭ ਤੋਂ ਵੱਧ ਗੰਨੇ ਦਾ ਰੇਟ Punjab 'ਚ ਮਿਲੇਗਾ। ਯੂਨੀਅਨਾਂ ਨੇ ਰੇਲਵੇ ਟਰੈਕ ਤੋਂ ਧਰਨਾ ਚੁੱਕਣ ਤੇ ਹਾਈਵੇ ਵੀ ਖਾਲੀ ਕਰਨ ਦੀ ਦਿੱਤੀ ਸਹਿਮਤੀ। ਮਹਿਲਾਵਾਂ ਲਈ ਮਾਨ ਸਰਕਾਰ ਦਾ ਵੱਡਾ ਤੋਹਫ਼ਾ, ਜਲਦ ਹੀ ਖਾਤਿਆਂ 'ਚ ਆਉਣਗੇ ਇੱਕ ਹਜ਼ਾਰ ਰੁਪਏ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ ਵੱਡਾ ਬਿਆਨ, ਸਕੂਲੋਂ ਬੱਚਾ ਗੈਰ ਹਾਜ਼ਰ ਹੋਣ ਤੇ ਮਾਪਿਆਂ ਨੂੰ ਆਵੇਗਾ ਐਸਐਮਐਸ ਅਲਰਟ, Punjab ਦੇ ਸਕੂਲਾਂ 'ਚ ਲੱਗੇਗੀ ਆਨਲਾਈਨ ਅਟੈਂਡੈਂਸ। Punjab 'ਚ ਅਧਿਆਪਕਾਂ ਲਈ ਸਿੱਖਿਆ ਵਿਭਾਗ ਦਾ ਨਵਾਂ ਫਰਮਾਨ, ਪੇਪਰਾਂ ਤੋਂ ਪਹਿਲਾਂ ਛੁੱਟੀਆਂ ਲਈ ਅਰਜ਼ੀਆਂ ਨਹੀਂ ਕੀਤੀਆਂ ਜਾਣਗੀਆਂ ਸਵੀਕਾਰ। ਮੁਕੇਰੀਆਂ ਨੇੜੇ ਵਾਪਰਿਆ ਵੱਡਾ ਹਾਦਸਾ, ਬੱਸ ਨੇ ਬਾਈਕ ਸਵਾਰਾਂ ਨੂੰ ਮਾਰੀ ਟੱਕਰ, ਦੋ ਦੋਸਤਾਂ ਦੀ ਹੋਈ ਮੌਤ। ਲੁਧਿਆਣਾ ਦੇ ਬੰਦੇ ਨੂੰ Facebook ਤੇ ਚਾਈਲਡ ਪੋਰਨੋਗ੍ਰਾਫੀ ਅਪਲੋਡ ਕਰਨ ਤੇ ਤਿੰਨ ਸਾਲ ਦੀ ਹੋਈ ਕੈਦ, ਜ਼ਿਲ੍ਹਾ ਅਤੇ ਸੈਸ਼ਨ ਅਦਾਲਤ ਨੇ ਦਸ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਲਾਇਆ। ਬਰਨਾਲਾ ਦੇ ਪਾਵਰਕਮ ਦੇ ਜੇਈ ਨੂੰ ਦਸ ਹਜ਼ਾਰ ਰਿਸ਼ਵਤ ਲੈਣੀ ਪਈ ਮਹਿੰਗੀ, ਕਈ ਸਾਲਾਂ ਪੁਰਾਣੇ ਮਾਮਲੇ 'ਚ ਹੋਈ ਚਾਰ ਸਾਲ ਦੀ ਕੈਦ। ਮਾਨਸਾ ਦੇ ਸਰਕਾਰੀ ਹਸਪਤਾਲ 'ਚ ਹੋਈ ਘਿਨਾਉਣੀ ਹਰਕਤ, ਮਰੀਜ਼ਾਂ ਨੂੰ ਹਸਪਤਾਲ 'ਚੋਂ ਬਾਹਰ ਸੁੱਟਿਆ, ਇੱਕ ਮਰੀਜ਼ ਦੀ ਹੋਈ ਮੌਤ। ਪਠਾਨਕੋਟ 'ਚ ਵੱਡੀ ਘਟਨਾ, ਇੱਕ ਕਿਲੋ ਤੋਂ ਵੱਧ ਦਾ ਸੋਨਾ ਲੈ ਕੇ ਕਾਰੀਗਰ ਹੋਇਆ ਫਰਾਰ, ਮੁਲਜ਼ਮ ਨੂੰ ਮੁਰੰਮਤ ਲਈ ਦਿੱਤੇ ਹੋਏ ਸਨ ਗਹਿਣੇ। ਗੂਗਲ ਪੇ ਅਤੇ ਪੇਟੀਐਮ ਤੋਂ ਮੋਬਾਈਲ ਰੀਚਾਰਜ ਕਰਨਾ ਹੁਣ ਨਹੀਂ ਹੋਵੇਗਾ ਮੁਫਤ, ਅਦਾ ਕਰਨਾ ਪਵੇਗਾ ਪਲੇਟਫਾਰਮ ਚਾਰਜ। ਹਿਮਾਚਲ 'ਚ ਇੱਕੋ ਰਾਤ 'ਚ ਚਾਰ ਮੰਦਰਾਂ 'ਚ ਹੋਈ ਚੋਰੀ, ਚੋਰ ਲੱਖਾਂ ਦੇ ਗਹਿਣੇ ਤੇ ਨਕਦੀ ਲੈ ਕੇ ਹੋਏ ਫਰਾਰ। ਸਿਰਸਾ 'ਚ ਵੱਡਾ ਹਾਦਸਾ, ਗੋਗਾਮੇੜੀ ਜਾਂਦਿਆਂ ਟਰੈਕਟਰ ਟਰਾਲੀ ਪਲਟੀ, Punjab ਦੇ ਪੰਜ ਲੋਕਾਂ ਦੀ ਹੋਈ ਮੌਤ, ਕਈ ਲੋਕ ਹੋਏ ਜ਼ਖਮੀ। Instagram ਰੀਲਸ ਫਟਾਫਟ ਹੋਣਗੀਆਂ ਡਾਊਨਲੋਡ, ਕਰੋੜਾਂ ਯੂਜ਼ਰਸ ਲਈ ਕੰਪਨੀ ਨੇ ਲਾਂਚ ਕੀਤਾ ਨਵਾਂ ਫੀਚਰ, ਬਿਨਾਂ ਕਿਸੇ ਥਰਡ ਪਾਰਟੀ ਐਪ ਦੇ ਰੀਲ ਨੂੰ ਸਿੱਧਾ ਕਰ ਸਕੋਗੇ ਡਾਊਨਲੋਡ। ਰਾਹੁਲ ਗਾਂਧੀ ਤੇ ਐਕਸ਼ਨ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖਿਲਾਫ ਕੀਤੀ ਗਈ ਪਨੌਤੀ ਵਾਲੇ ਬਿਆਨ ਤੇ ਚੋਣ ਕਮਿਸ਼ਨ ਨੇ ਭੇਜਿਆ ਨੋਟਿਸ। ਭਾਰਤ ਦੀ ਬੇਟੀ ਨੇ ਏਸ਼ੀਆਈ ਪੈਰਾ ਖੇਡਾਂ ਦੋ ਹਜ਼ਾਰ ਤੇਈ ਚ ਰਚਿਆ ਇਤਿਹਾਸ, ਬਿਨਾਂ ਹੱਥਾਂ ਦੇ ਤੀਰ ਅੰਦਾਜ਼ੀ ਚ ਜਿੱਤਿਆ ਗੋਲਡ। ਅਫਗਾਨਿਸਤਾਨ ਨੇ ਨਵੀਂ ਦਿੱਲੀ ਸਥਿਤ ਆਪਣੇ ਦੂਤਾਵਾਸ ਨੂੰ ਸਥਾਈ ਤੌਰ ਤੇ ਕੀਤਾ ਬੰਦ, ਭਾਰਤ ਸਰਕਾਰ ਵੱਲੋਂ ਲਗਾਤਾਰ ਆ ਰਹੀਆਂ ਚੁਣੌਤੀਆਂ ਕਾਰਨ ਲਿਆ ਫੈਸਲਾ। ਪਾਕਿਸਤਾਨ ਦੇ ਇੱਕ ਹੋਰ ਨਾਪਾਕ ਕਾਰਵਾਈ, ਪੀਓਕੇ 'ਚ ਧਾਰਮਿਕ ਸਥਾਨ ਸ਼ਾਰਦਾ ਪੀਠ ਦੀ ਜ਼ਮੀਨ ਤੇ ਕੀਤਾ ਜ਼ਬਰਦਸਤੀ ਕਬਜ਼ਾ, ਵਿਰੋਧ ਕਰਨ ਤੇ ਸਥਾਨਕ ਲੋਕਾਂ ਨੂੰ ਕੀਤਾ ਪਰੇਸ਼ਾਨ। ਕਤਰ 'ਚ ਮੌਤ ਦੀ ਸਜ਼ਾ ਦੇ ਖਿਲਾਫ ਭਾਰਤੀ ਜਲ ਸੈਨਾ ਦੇ ਸਾਬਕਾ ਅਫਸਰਾਂ ਨੂੰ ਰਾਹਤ ਦੀ ਉਮੀਦ, ਅਦਾਲਤ ਨੇ ਭਾਰਤ ਦੀ ਸਵੀਕਾਰੀ ਅਰਜ਼ੀ। ਪਾਕਿਸਤਾਨ ਸਰਕਾਰ ਦਾ ਭਾਰਤ ਦੇ ਅੱਠ ਸੌ ਸਿੱਖ ਸ਼ਰਧਾਲੂਆਂ ਨੂੰ ਝਟਕਾ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸ੍ਰੀ ਨਨਕਾਣਾ ਸਾਹਿਬ ਜਾਣ ਲਈ ਨਹੀਂ ਦਿੱਤਾ ਵੀਜ਼ਾ। Punjab 'ਚ ਸਤਾਈ ਨਵੰਬਰ ਤੋਂ ਬਦਲੇਗਾ ਮੌਸਮ, ਕਈ ਜ਼ਿਲ੍ਹਿਆਂ 'ਚ ਪੱਚੀ ਨਵੰਬਰ ਤੋਂ ਪਵੇਗਾ ਮੀਂਹ, ਵਧੇਗੀ ਠੰਡ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ S M Z news.